ਇਹ ਨਾਲ ਚਿੱਪੀ ਬਣੀ ਵੀ ਕੜੀ ਬੰਦਾ ਜਦੋਂ ਸਾਈਕਲ ਨੋਕ ਕੋਨ ਤਾ ਦੇ ਸਾਡੇ ਇੰਨੇ ਨੂੰ ਕਹੇ ਕੋੜਪਾ ਪਾ ਲਈ ਉਹ ਬੱਟਲ ਤਾ ਮਾ ਕਹੇ ਤੀ ਇਹ ਇਹ ਸੱਣਾ ਬੱਟਲ ਤਾ ਮਾ ਦੇ ਕੁਲੀ ਤਾ ਚੜੀ ਤਾ ਹਾਂ ਤਾ ਨਾ ਨਾ ਆਕਲਾ ਕੱਟੇ ਨੋ ਇਲੀ ਆਦਰ ਮੇਂ ਨਿਤ ਤਰੇ ਨਹਿੰਗਾ ਇਹ ਦੂ ਹਿੰਗ ਮਾੜਾ ਕੱਟ ਬਿੜਤ ਨਾ ਕਾਲ ਹਿੰਗ ਸਟਾ ਓੜਾੜਾ ਕੱਟ ਬਿੜਤੀ ਇਹ ਨਾਲ ਹਿੰਗ ਪੋੜਤ ਤੀ ਤਿੰਨ ਨੋਟ ਤੀ ਕਾਲਾ ਗਾ ਹਾ ਆ ਬਿੜਤੀ ਯਾ ਸਾਕ ਤਾ ਜਗਨੀ ਵੜ ਮੋਦਲਾ ਧੈਰੇ ਮਗਾ ਨੀ ਨਾ ਨਮ ਹਾ ਆਂ ਤਾਂਗਲਾ

ಇದು ಹೋಗಕ ತಿರುಗನಾ ಹೋಗ್ಪಗಾ ಆ ಅದಕ್ಕೆ ಇಲ್ಲಿ ಹೋಗಕ ತಿರುಗ ಸಾಹಗತ ಆ ಹಗತ ಏ ಸೂತಿಗೆಲೇ ಬಾಳ್ಬ್ರಿಕೆದರ ಓಡ ಹಾ ಓಡಲ್ಲ ನಾನು ಜಸ್ಟ್ ಅದು ಚಲ ಕೂಲಗೆತಿಗ ಈಗ ನೆವಿಸ್ಕೊಂಡು ಫೋನ್ ಬಂದಿಲ್ಲ ಬೇರೆ ಏ ಇಲ್ಲ ಇಲ್ಲಿ

মন চৰগ হ'লে মই ਆਹ ਕਹੋ ਤੇ ਮੈਂ ਅੱਛਾ ਕਰਦਾ ਕਈ ਸਮੇਂ ਪਹਿਲਾਂ ਬੱਲੇ ਹਿੰਦੀ ਤੋੜ ਪਰ ਮੈਂ ਕਿ ਟੋੜੀ ਨੂੰ ਨੋਸ ਕੁੱਟ ਦੋ ਜੀ ਉਹ ਪਰ ਮੈਂ ਕਿ ਟੋੜੀਂ ਗਾ ਤੇ ਬੱਤ ਤੋਂ ਪਿੱਲਾ ਮਾਰਤੀ ਸਰੀ